किसी भी कम का सरमाया उठे सभ्याचारा जुड़िया होंगे ਪਾਵੇਂ ਹੋੜ ਸਾਡਾ ਸੱਭਿਆਚਾਰ ਵਿਦੇਸ਼ੀ ਰੂਪ ਗ੍ਰੈਂਡ ਕਰ ਰਿਹਾ ਪਰ ਫਿਰ ਵੀ ਕੁਝ ਅਜਿਹੇ ਮਾ ਜਾਈ ਨੇ ਜੋ ਆਪਣੀ ਮਾਂ ਬੋਲੀ ਅਤੇ ਪੰਜਾਬੀ ਸੱਭਿਆਚਾਰ ਦੀ ਬੋਲੀ ਬੋਲਦੇ ਹੋਏ ਇਸ ਨੂੰ ਜਿਉਂਦਾ ਰੱਖਣ ਦੇ ਉਪਰਾਲੇ ਕਰ ਰਹੇ ਨੇ ਇਸੇ ਤਰ੍ਹਾਂ ਦਾ ਹੀ ਇੱਕ ਪ੍ਰੋਗਰਾਮ ਬੀਤੇ ਦਿਨੀ ਗੁਰਚਰਨ ਸਿੰਘ ਤਨੋਆ ਨੇ ਬਠਿੰਡਾ ਦੇ ਬਾਹੀਆ ਫੋਟ ਵਿਖੇ ਵਿਰਸੇ ਦੇ ਰੰਗ ਬੈਨਰ ਹੇਠ ਵਿਰਾਸਤੀ ਮੁਟਿਆਰ ਦਾ ਪ੍ਰੋਗਰਾਮ ਕਰਵਾਇਆ ਜਿਸ ਵਿੱਚ ਨਿਰੋਲ ਪੰਜਾਬੀ ਝਲਕ ਦੇਖਣ ਨੂੰ ਮਿਲੀ ਹੈ ਤਾਨੂੰ ਦੱਸ ਦਿੰਨੇ ਹਾਂ ਕਿ ਇਸ ਸਮਾਗਮ 'ਚ ਮਟਿਆਰਾਂ ਨੇ ਪੰਜਾਬੀ ਪਹਿਰਾਵੇ ਦੇ ਨਾਲ ਪੰਜਾਬੀ ਬੋਲੀਆਂ ਅਤੇ ਪੰਜਾਬੀ ਗੀਤਾਂ ਦੀ ਪੇਸ਼ਕਾਰੀ ਕਰਕੇ ਆਪਣੀ ਪ੍ਰਤਿਭਾ ਦਾ ਸਬੂਤ ਦਿੱਤਾ ਹੈ। ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਵਿਰਸੇ ਦੇ ਰੰਗ ਦੇ ਡਾਇਰੈਕਟਰ ਗੁਰਚਰਨ ਸਿੰਘ ਤੋਂ ਅੱਜ ਕੀ ਕਹਿਣਾ ਆਓ ਸੁਣਦੇ ਹਾਂ। ਸਟਾਰਟ। ਅ ਵਿਰਸੇ ਦੇ ਰੰਗ ਵੱਲੋਂ ਅੱਜ ਵਿਰਾਸਤੀ ਮਟਿਆਰ ਦੇ ਐਡੀਸ਼ਨ ਲਏ ਗਏ ਨੇ ਜਿਦੇ ਵਿੱਚ 45 ਕੁੜੀਆਂ ਨੇ ਹਿੱਸਾ ਲਿਆ। ਤੇ ਉਹਦੇ ਵਿੱਚੋਂ ਜਸ ਸਾਬ ਨੇ 25 ਕੁੜੀਆਂ ਸਿਲੈਕਟ ਕੀਤੀਆਂ ਨੇ ਜਿਹੜੀਆਂ ਕਿ ਅੱਗੇ ਗਰੂਮਿੰਗ ਦੇ ਕੇ ਉਹਨਾਂ ਨੂੰ ਅਸੀਂ ਹੋਰ ਉਹਨਾਂ ਨੂੰ ਤਿਆਰ ਕਰਾਂਗੇ ਜਿਹੜੀਆਂ ਅੱਗੇ ਕੁਆਟਰ ਫਾਈਨਲ ਦੇ ਵਿੱਚ ਜਾਣਗੀਆਂ ਤੇ ਜਸ ਸਾਬ ਨੂੰ ਲੱਗਦਾ ਸੀ ਕਿ ਇਹ ਕੁੜੀਆਂ ਅੱਗੇ ਤਰੱਕੀ ਕਰ ਸਕਦੀਆਂ ਨੇ ਉਹਨਾਂ ਨੂੰ ਅਸੀਂ ਸਿਲੈਕਟ ਕੀਤਾ ਪ੍ਰੋਗਰਾਮ ਦਾ ਜਿਹੜਾ ਉਦਘਾਟਨ ਸੀ ਉਹ ਹਰਵਿੰਦਰ ਸਿੰਘ ਖਾਲਸਾ ਜੀ ਨੇ ਕੀਤਾ ਜਿਹੜਾ ਬਰਾਸਤੀ ਮੇਲਾ ਲਾਉਂਦੇ ਆ ਬਠਿੰਡਾ ਵਿਖੇ ਤੇ ਇਸੇ ਦੌਰਾਨ ਸਾਡੇ ਨਾਲ ਜਿਹੜੇ ਸੁਖਵੀਰ ਕੌਰ ਸਰਾਮ ਐਟਮ ਉਹਨਾਂ ਨੇ ਵੀ ਹਾਜ਼ਰੀ ਭਰੀ ਤੇ ਹੋਰ ਮੇਰੇ ਸਹਿਯੋਗੀ ਸੱਜਣਾ ਦੇ ਵਿੱਚ ਜਿਨ੍ਹਾਂ ਨੇ ਜੱਜ ਦੀ ਭੂਮਿਕਾ ਨਿਭਾਈ ਉਹ ਸੀਗੇ ਸੰਦੀਪ ਕੌਰ ਗਰੇਵਾਲ ਅਤੇ ਰਣਜੋਤ ਪ੍ਰੀਤ ਸਿੰਘ ਬਠਿੰਡਾ ਜੋ ਕਿ ਤੇ ਦੇ ਕੋਚ ਨੇ ਅਤੇ ਗਰਮੀਤ ਕੌਰ ਮਾਲ ਜੋ ਅੰਮ੍ਰਿਤਸਰ ਤੋਂ ਆਏ ਨੇ ਤੇ ਉਹ ਬਾਕੀ ਮੌਨਿਕਾ ਕੰਬੋਸ ਸੀਗੇ ਸਾਡੇ ਨਾਲ ਦਵਿੰਦਰਪਾਲ ਸਿੰਘ ਲਾਲਾ ਜੀ ਸੀਗੇ ਸਾਡੇ ਨਾਲ ਅਨਜੈਬ ਸਿੰਘ ਰੰਗੜਿਆਲ ਤੋਂ ਸਾਡੇ ਨਾਲ ਸੀ ਮੈਂ ਇਹਨਾਂ ਸਾਰੇ ਸਹਿਯੋਗੀ ਸੱਜਣਾ ਦਾ ਵਿਰਸੇ ਦੇ ਰੰਗ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਮੈਮ ਤੁਸੀਂ ਅੱਜ ਇੱਥੇ ਵਿਰਸੇ ਦੇ ਰੰਗ ਦੇ ਕਰਵਾਇਆ ਜਿਹੜਾ ਪ੍ਰੋਗਰਾਮ ਵਿਰਾਸਤੀ ਮਟਾਇਰ ਉਹਦੇ ਵਿੱਚ ਭਾਗ ਲੈਣ ਵਾਸਤੇ ਆਇਆ ਹਾਂ ਤੁਹਾਨੂੰ ਕਿਵੇਂ ਲੱਗਿਆ ਇਹ ਪ੍ਰੋਗਰਾਮ ਸਰ ਮੈਨੂੰ ਬਹੁਤ ਵਧੀਆ ਲੱਗਾ ਮੈਨੂੰ ਇਹ ਲੱਗਦਾ ਕਿ ਆਪਣੇ ਵਿਰਸੇ ਨੂੰ ਜਿਵੇਂ ਲੋਕੀ ਭੁੱਲਦੇ ਜਾ ਰਹੇ ਆ ਉਹਨਾਂ ਲਈ ਜਾਗਰੂਤ ਹੋਣ ਲਈ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਸ਼ੁਰੂ ਕੀਤਾ ਜੀ ਇਸ ਲਈ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ ਸਤਿ ਸ਼੍ਰੀ ਅਕਾਲ ਹੈ ਸਤਿ ਸ਼੍ਰੀ ਅਕਾਲ ਸਰ ਤੁਹਾਨੂੰ ਲੱਗਦਾ ਹੈ ਜੋ ਤੁਸੀਂ ਪਰਫਾਰਮੈਂਸ ਦਿੱਤੀ ਹੈ ਕਿ ਮੈਂ ਸੈਲੈਕਟ ਹੋ ਜਾਊਂਗੀ ਹਾਂ ਜੀ ਸੋ ਮੇਰਾ ਨਾਮ ਸਮਰਨਜੀਤ ਹੈ ਮੈਂ ਪ੍ਰੋਸਪਰ ਤੋਂ ਆਈ ਹਾਂ ਤੇ ਮੈਨੂੰ ਕੰਫੀਡੈਂਸ ਰਿਹਾ ਕਿ ਮੈਂ ਸਟੇਜ 'ਤੇ ਜਾਵਾਂਗੀ ਤੇ ਅਗਰ ਅਸੀਂ ਜੇ ਤੱਕ ਦੇ ਨਹੀਂ ਆ ਪਰ ਅਸੀਂ ਇੱਥੇ ਬਹੁਤ ਕੁਝ ਸਿੱਖਿਆ ਆ ਬਹੁਤ ਹੋਰ ਵੀ ਕੁੜੀਆਂ ਆ ਨੇ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ ਜੋ ਕਿ ਸਾਡੇ 'ਚ ਕਮੀਆਂ ਸੀ ਮੈਨੂੰ ਲੱਗਿਆ ਆ ਕਿ ਮੇ 'ਚ ਕਮੀਆਂ ਆ ਤੇ ਨੈਕਸਟ ਵਾਰੀ ਮੈਂ ਜਦੋਂ ਵੀ ਇੱਥੇ ਆਵਾਂਗੀ ਤੇ ਮੈਂ ਉਹ ਆਪਣੀਆਂ ਕਮੀਆਂ ਦੂਰ ਕਰਕੇ ਆਵਾਂਗੀ ਸਸ਼ੀ ਕੌਰ ਸਸ਼ੀ ਕੌਰ ਤੁਸੀਂ ਅੱਜ ਇੱਥੇ ਵਿਰਾਸਤੀ ਮਿਟਿਆਰ ਪ੍ਰੋਗਰਾਮ 'ਚ ਆਏ ਹੋ ਤੇ ਤੁਹਾਨੂੰ ਕੀ ਨਵਾਂ ਲੱਗਿਆ ਇੱਥੇ ਆ ਕੇ ਸਰ ਮਤਲਬ ਕਿ ਆਪਾਂ ਨੂੰ ਕੁਝ ਨਵਾਂ ਸਿੱਖਣ ਨੂੰ ਮਿਲਿਆ ਜੋ ਆਪਾਂ ਨੂੰ ਆਉਂਦਾਗਾ ਆਪਾਂ ਨੂੰ ਲੱਗ ਰਿਹਾ ਹੋਰ ਲੜਕੀਆਂ ਨੂੰ ਦੇਖ ਕੇ ਵੀ ਉਹ ਵੀ ਮਤਲਬ ਕਿੰਨੇ ਵਧੀਆ ਪਰਫਾਰਮੈਂਸ ਦੇ ਰਹੀ ਐ ਵੀ ਜੋ ਆਪਾਂ ਨੂੰ ਕਿਤੇ ਨਾ ਕਿਤੇ ਆਪਣੇ ਚ ਕਮੀ ਲੱਦੀ ਉਹ ਪੇ ਇੰਪਰੂਵ ਕਰਕੇ ਨੈਕਸ ਵਾਰੀ ਅਸੀਂ ਬਹੁਤ ਵਧੀਆ ਪਰਫਾਰਮ ਕਰਕੇ ਜਾਂਦੇ ਆਂ ਸਾਸੀ ਕਾਮ ਐਮ ਤੁਹਾਨੂੰ ਪ੍ਰਬੰਧ ਕਿਦਾਂ ਦਾ ਲੱਗਿਆ ਇੱਥੇ ਆ ਸਰ ਬਹੁਤ ਵਧੀਆ ਲੱਗਿਆ ਜੀ ਸਭ ਦਾ ਪ੍ਰਬੰਧ ਦਾ ਵੀ ਐਂ ਲੱਗਿਆ ਬਸ ਬਹੁਤ ਜਿਆਦਾ ਵਧੀਆ ਲੱਗਿਆ ਪਰਫਾਰਮੈਂਸ ਕਰਕੇ ਕਿਵੇਂ ਲੱਗਿਆ ਹਾਂਜੀ ਪਰਫਾਰਮੈਂਸ ਕਰਕੇ ਬਹੁਤ ਵਧੀਆ ਲੱਗਿਆ ਕੁਝ ਸਿੱਖਣ ਨੂੰ ਮਿਲਿਆ ਹਾਂਜੀ ਬਹੁਤ ਸਿੱਖਿਆ ਅਸੀਕਾਲ ਜੀ ਅਸੀਕਾਲ ਜੀ ਤੁਹਾਨੂੰ ਜੋ ਜਸ ਸਾਹਿਬ ਨੇ ਸਵਾਲ ਵਗੈਰਾ ਕਰੇ ਸੀ ਉਹਨਾਂ ਤੋਂ ਸੰਤੁਸ਼ਟ ਹੋ ਤੁਸੀਂ ਹਾਂਜੀ ਸਰ ਅਸੀਂ ਬਿਲਕੁਲ ਸੰਤੋਸ਼ਟ ਆ ਕਿ ਐਕਚੁਅਲ ਦੇ ਵਿੱਚ ਅਸੀਂ ਆਪਣਾ ਵਿਰਸਾ ਭੁੱਲਦੇ ਜਾ ਰਹਿਆਂਗੇ ਉਸ ਅਕੋਰਡਿੰਗ ਦੇ ਕੁਐਸਚਨ ਸੀਗੇ ਜਿਸ ਨਾਲ ਅਸੀਂ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕੀਏ ਜੇਕਰ ਨਈ ਵੀ ਸੀ ਆਂਦੇ ਤਾਂ ਸਾਨੂੰ ਲੱਗਦਾ ਹੈ ਜਿਸ ਸਾਬ ਦੇ ਉਹਨਾਂ ਦੇ ਕੁਐਸਚਨ ਸੀ ਅਸੀਂ ਆਪਣੇ ਆਪ ਨੂੰ ਹੋਰ ਇੰਪਰੂਵ ਕਰਕੇ ਇਸ ਚੀਜ਼ ਵੱਲ ਧਿਆਨ ਦੇ। ਥੈਂਕ ਯੂ। ਤੁਸੀਂ ਮੈਮ ਕਿੱਥੋਂ ਆਏ ਹੋ? ਮੈਂ ਮਠੰਡੇ ਤੋਂ ਹੀ ਆਂ। ਕਿਵੇਂ ਲੱਗਿਆ ਮੈਮ ਤੁਹਾਨੂੰ ਪ੍ਰੋਗਰਾਮ? ਮੈਨੂੰ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਸਭ ਕੁਝ ਬਹੁਤ ਹੀ ਇਨ ਸੀਗਾ। ਤੇ ਸਾਰਾ ਮਤਲਬ ਵਿਰਸੇ ਬਾਰੇ ਜੋ ਸਾਨੂੰ ਨੋਲਜ ਮਿਲੀ ਹੈ ਤੋਂ ਆ ਕੇ ਸਾਡਾ ਜੋ ਕੰਫੀਡੈਂਸ ਬੂਸਟ ਹੋਇਆ ਇੱਥੇ ਆ ਕੇ ਮੀਨ ਸਭ ਕੁਝ ਹੀ ਮੈਨੂੰ ਬਹੁਤ ਵਧੀਆ ਲੱਗਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਮੈਮ ਜੇ ਉਹ ਦੂਜੇ ਪ੍ਰੋਗਰਾਮ ਹੁੰਦੇ ਆ ਜਿਨ੍ਹਾਂ ਦੇ ਵਿੱਚ ਵੈਸਟਰਨ ਟੱਚ ਹੁੰਦੀ ਆ ਤੇ ਇੱਕ ਇਹ ਵਿਰਸੇ ਦੇ ਰੰਗ ਵੱਲੋਂ ਕਰਾਇਆ ਗਿਆ ਵਿਰਾਸਤੀ ਮਟਿਆਰ ਤੁਹਾਨੂੰ ਦੋਨਾਂ 'ਚ ਕੀ ਫਰਕ ਲੱਗਿਆ ਪੱਤਰ ਫੜ ਕੇ ਕਿ ਇੱਥੇ ਨਾ ਇੱਕ ਤਰ੍ਹਾਂ ਦੀ ਇੱਜ਼ਤ ਜੀ ਮਿਲੀ ਹੈਗੀ ਆਪਾਂ ਨੂੰ ਉੱਥੇ ਉਹ ਉਹ ਮਿਲਦੀ ਨਹੀਂ ਗਈ ਇੱਥੇ ਸਾਨੂੰ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਆਪਣੀ ਪੰਜਾਬੀ ਵਿਰਸੇ ਨਾਲ ਜੁੜ ਰਹੇ ਹਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਥੋੜਾ ਕੌਨਫੀਡੈਂਸ ਵੀ ਹੈ ਥੋੜੀ ਨਰਵਸਨੈਸ ਵੀ ਸੋ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਥੈਂਕ ਯੂ ਮੈਮ ਤੁਸੀਂ ਮੈਮ ਕਿੱਥੋਂ ਆਏ ਹੋ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਰਜੀਤ ਕੌਰ ਹੈ ਮੈਂ ਮੈਮੇ ਸਰਜੀਤ ਤੋਂ ਆਈ ਹਾਂ ਕਿਵੇਂ ਲੱਗਿਆ ਮੈਮ ਤੁਹਾਨੂੰ ਪ੍ਰੋਗਰਾਮ ਹਾਂ ਸਰ ਲਾਕਡਾਊਨ ਤੋਂ ਬਾਅਦ ਅਸੀਂ 10-12 ਮਹੀਨੇ ਤੋਂ ਘਰ ਹੀ ਰਹਿ ਰਹੇ ਸੀ ਜੋ ਕਲਾਸਾਂ ਲੱਗ ਰਹੀਆਂ ਉਹ ਵੀ ਆਨਲਾਈਨ ਹੀ ਨੇ ਅੱਜ ਜੋ ਫਸਟ ਟਾਈਮ ਆਫਟਰ ਲਾਕਡਾਊਨ ਸਾਨੂੰ ਬਹੁਤ ਵਧੀਆ ਲੱਗਿਆ ਕਿ ਇੱਥੇ ਅਸੀਂ ਆ ਕੇ ਆਪਣਾ ਪਰਫਾਰਮੈਂਸ ਦਿੱਤੀ ਹੈ ਕੁਝ ਨਵਾਂ ਸਿੱਖਿਆ ਤੇ ਇਸ ਵਿਰਾਸਤ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ ਸੱਭਿਆਚਾਰ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਸ ਮੀਡੀਆ ਦੇ ਥਰੋ ਇਸ ਫੰਕਸ਼ਨ ਦੇ ਥਰੋ ਥੈਂਕ ਯੂ ਬਾਕੀ ਕਾ ਮੈਮ ਤੁਸੀਂ ਕਿੱਥੋਂ ਆਏ ਹੋ ਜੀ ਮੇਰਾ ਨਾਮ ਰਾਜਵਿੰਦਰ ਕੋਰਾ ਮੈਂ ਭਗਵਾਨਗੜ ਭੁਖਿਆ ਵੀ ਤੁਹਾਨੂੰ ਕਿਵੇਂ ਲੱਗਿਆ ਪ੍ਰੋਗਰਾਮ ਤੁਹਾਨੂੰ ਬਹੁਤ ਵਧੀਆ ਸੀ ਪ੍ਰੋਗਰਾਮ ਕਿਉਂਕਿ ਜੋ ਪੰਜਾਬੀ ਕਲਚਰ ਤੋਂ ਆਪਾਂ ਬਿਲਕੁਲ ਵਿਸ਼ਰਦੇ ਜਾ ਰਹੇ ਹਾਂ ਜਿਵੇਂ ਵੈਸਟਰਨ ਟੱਚ ਆ ਰਿਹਾ ਉਸ ਤੋਂ ਆਪਾਂ ਬਹੁਤ ਵਧੀਆ ਕਿਉਂਕਿ ਵਧੀਆ ਚੀਜ਼ ਹੈ ਅੱਜ ਕੱਲ ਦੇ ਬੱਚਾ ਨੂੰ ਜਨਰੇਸ਼ਨ ਨੂੰ ਨਹੀਂ ਇਸ ਚੀਜ਼ ਦਾ ਪਤਾ ਬਹੁਤ ਵਧੀਆ ਇਹਨੇ ਕੁਛ ਨਹੀਂ ਰੌਂਦੀ ਤਾਂ ਕਿ ਉਹ ਥਰਿਕ ਚੀਜ਼ ਨਾ ਸਿੱਖੀ ਹੋਵੇ ਥੈਂਕ ਯੂ ਬੇਟਾ ਤੁਸੀਂ ਕਿੱਥੋਂ ਆਏ ਹੋ ਸਰ ਮੈਂ ਬਹੁਤ ਤੋਂ ਆਇਆ ਕਿਵੇਂ ਲੱਗਿਆ ਪ੍ਰੋਗਰਾਮ ਸਰ ਬਹੁਤ ਵਧੀਆ ਲੱਗਿਆ ਮੈਨੂੰ ਬਹੁਤ ਖੁਸ਼ੀ ਹੋਈ ਜਿਵੇਂ ਕਿ ਆਂਨਾ ਮੌਕਾ ਮਿਲ ਤੁਸੀਂ ਕਿੱਥੋਂ ਆਏ ਹੋ ਮਾਨਸਾ ਤੋਂ ਸਰ ਕਿਵੇਂ ਲੱਗਿਆ ਪ੍ਰੋਗਰਾਮ ਸਰ ਬਹੁਤ ਵਧੀਆ ਜਿੱਦਾਂ ਕਿ ਆਮ ਪ੍ਰੋਗਰਾਮਾਂ 'ਤੇ ਜਾਂਦੇ ਹਾਂ ਅੱਜਕੱਲ੍ਹ ਦੇਖਦੀਆਂ ਕਿ ਗਾਉਣ ਪਾਈਆਂ ਸਾੜੀਆਂ ਪਾਈਆਂ ਪਰ ਆ ਇਸ ਤਰ੍ਹਾਂ ਦਾ ਵੀ ਕਾਹ ਲੱਗ ਰਿਹਾ ਸੀ ਅੱਜ ਕਿਸੇ ਵਿਆਹ 'ਚ ਪੰਜਾਬੀ 'ਚ ਜਿੱਥੇ ਸਾਨੂੰ ਬਹੁਤ ਹੀ ਵਧੀਆ ਮਾਨ ਮਹਿਸੂਸ ਹੋ ਰਿਹਾ ਸੀ ਅੱਜ ਮੈਨੂੰ ਲੱਗ ਰਿਹਾ ਸੀ ਸਾਰੇ ਮੇਰੇ ਨਾਲ ਦੀ ਰਿਸਪੈਕ ਦਿੱਤੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਮ ਜੋ ਵਿਰਸੇ ਦੇ ਰੰਗ ਨੇ ਵਾਅਦੇ ਕਰੇ ਸੀਗੇ ਤੁਹਾਡੇ ਨਾਲ ਵੀ ਸਾਡਾ ਪ੍ਰੋਗਰਾਮ ਹੈ ਜਿਹੜਾ ਇੱਕ ਬਿਲਕੁਲ ਅਲੱਗ ਹੋਊਗਾ ਦੂਸਰੇ ਪ੍ਰੋਗਰਾਮਾਂ ਨਾਲੋਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਦਾਅਵੇ ਜਿਹੜੇ ਉਹਨਾਂ ਨੇ ਕਰੇ ਸੀ ਉਹ ਸਹੀ ਆ ਹਾਂਜੀ ਹਾਂਜੀ ਬਿਲਕੁਲ ਇਹ ਆਪਣਾ ਤਾਂ ਸਭ ਤੋਂ ਅਲੱਗ ਹੀ ਪ੍ਰੋਗਰਾਮ ਸੀਗਾ ਕਿਉਂਕਿ ਇਹਦੇ ਵਿੱਚ ਆਪਣਾ ਵੈਸਟਰਨ ਪਹਿਰਾਵਾ ਕੁਝ ਵੀ ਨਹੀਂ ਸੀ ਸਾਰਿਆਂ ਦੇ ਵਧੀਆ ਸਗੀ ਫੁੱਲ ਰਾਣੀ ਹਾਰ ਤੇ ਘਗਰੇ ਮਤਲਬ ਕਿ ਪਾਏ ਹੋਏ ਸੀ ਬੁਲਕਾਰੀਆਂ ਸੀਗੀਆਂ ਇਸ ਪ੍ਰੋਗਰਾਮ ਤੋਂ ਹੀ ਪਤਾ ਚੱਲਦਾ ਕਿ ਵੈਸਣੇ ਦੇ ਵਿੱਚ ਕੁਝ ਨਹੀਂ ਸੀਗਾ ਪੰਜਾਬੀ ਬੋਲਿਆ ਗਿਆ ਪੰਜਾਬੀ ਗਾਇਆ ਗਿਆ ਔਰ ਪੰਜਾਬੀ ਹੀ ਸਾਡੇ ਜੱਜ ਸਾਹਿਬਾਨ ਸਰ ਥੈਂਕ ਯੂ ਮੈਡ ਬਹੁਤ ਸਮੇਂ ਦਾ ਜਿਹੜਾ ਇਲਾਕੇ ਦਾ ਘੜ ਸੀਗਾ ਉਹਦੀ ਸੁੰਦਰਤਾ ਦੇਖਣ ਵਾਸਤੇ ਉੱਥੇ ਆਉਂਣਾ ਪੈਂਦਾ ਸੀ ਦੇਖਣ ਵਾਸਤੇ ਵੀ ਉਹ ਰਣਗਿਆ ਦੀ ਸੁੰਦਰਤਾ ਕੀ ਹੈ ਅੱਜ ਦਾ ਸਾਨੂੰ ਪਤਾ ਹੀ ਨਹੀਂਦਾ ਕਾਰੇ ਬਿਲੇ ਰੰਗ ਕਿਨੇ ਜਿਹੜੇ ਮਰਦੀ ਕਰੀਮਾ ਆਈਆਂ ਜੇ ਮਰਜੀ ਰੰਗ ਟੰਗਾ ਕੇ ਜਿਹਦੇ ਘਰ ਬੈਠੇ ਤਾਂ ਮਰਜ਼ੀ ਰੰਗ ਬਣਾ ਲਓ ਪੂਰੀ ਕਾਗੜੀ ਕੁਦਰਤ ਹੈ ਉਹਦਾ ਤੁਸੀਂ ਜੇਕਰ ਆਨੰਦ ਪਾਉਣਾ ਹੈ ਉਹਦਾ ਸੁਆਦ ਹੀ ਹੋ ਰਿਹਾ ਮੈਂ ਕੁਝ ਬੀਬੀਆਂ ਨੂੰ ਪਰਾਇਨਰ ਮਿਲਿਆ ਹੈ ਲੈ ਕਿ ਅੱਜ ਕੱਲ ਇਲੈਕਟ੍ਰਿਕਾ ਬੜੀਆ ਰੰਗ ਰੰਗ ਕੀ ਹੁੰਦੇ ਤੁਸੀਂ ਕਿਵੇਂ ਜਾਣਦੇ ਹੋਂਦੀਆਂ ਤੁਸੀਂ ਨਹੀਂ ਸਕਸਨ ਇਲੈਕਟ੍ਰਿਕ ਵੀ ਰੋਦੀ ਹੁੰਦੀ ਹੈ ਕਹਿੰਦੇ ਜਿਵੇਂ ਦੇਸੀ ਘੋੜੇ ਵਿੱਚ ਰੰਗ ਪਾ ਕੇ কোনো ব্যক্তি প্রিয় পার্থ